ਅੱਛਾ, ਠੀਕ ਹੈ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। Mehtaab Creation ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਇਹ ਬੁਣਤੀ ਹੈ, ਇਹ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਪਾ ਕੇ। ਇਹ ਲੇਡੀਜ਼ ਜੈਕਟ ਤੇ ਕੋਟੀ ਦੇ ਵਿੱਚ ਪੈ ਸਕਦੀ ਹੈ, ਬਹੁਤ ਸੋਹਣੀ ਲੱਗਦੀ ਹੈ ਤੇ ਇਹ ਲਾਈਟ ਕਲਰ ਦੇ ਵਿੱਚ ਜ਼ਿਆਦਾ ਜੱਚਦੀ ਹੈ। ਵਾਈਟ 'ਚ ਤਾਂ ਬੇਹੱਦ ਜ਼ਿਆਦਾ ਜੱਚਦੀ ਹੈ, ਪਰ ਲਾਈਟ ਹਰੇਕ ਕਲਰ ਦੇ ਵਿੱਚ ਇਹ ਜੱਚਦੀ ਹੈ, ਬਹੁਤ ਸੋਹਣੀ ਲੱਗਦੀ ਹੈ। ਤੇ ਹੁਣ ਤੁਹਾਨੂੰ ਦੱਸਦੇ ਹਾਂ ਇਹ ਕਿਵੇਂ ਪਾਈ ਹੈ। ਇਹ ਆਪਾਂ 5-5 ਦੇ ਹਿਸਾਬ ਨਾਲ ਇਹ ਕੁੰਡੇ ਲੈਣੇ ਨੇ। 5-5 ਦੇ ਹਿਸਾਬ ਨਾਲ ਲੈ ਕੇ ਤੇ 2-2 ਫਾਲਤੂ ਰੱਖਣੇ ਨੇ ਸਾਈਡਾਂ ਤੇ ਰੱਖਣ ਵਾਸਤੇ। ਦੋ ਬੁਣ ਲਏ, ਅੱਗੇ ਇੱਕ ਬੁਣ ਕੇ ਅੱਗੇ ਧਾਗਾ ਕਰਕੇ ਇੱਕ ਮਿੰਟ, ਦੋ ਬੁਣ ਕੇ ਫੇਰ ਅੱਗੇ ਧਾਗਾ ਕਰਕੇ ਬੁਣਨਾ, ਫੇਰ ਅੱਗੇ ਧਾਗਾ ਕਰਕੇ ਫੇਰ ਇੱਕ ਬੁਣਨਾ। ਇਹ ਦੋ ਵੱਧ ਗਏ ਆਪਣੇ ਇੱਥੇ। ਹੁਣ ਜਿਹੜੇ ਅੱਗੇ ਪੰਜ ਕੁੰਡੇ ਨੇ, ਇਹਨਾਂ ਨੂੰ ਆਪਾਂ ਇਕੱਠੇ ਇੱਕ ਵਾਰਾਂ 'ਚ ਬੁਣਨਾ ਹੈ। ਚਲੋ ਜੀ, ਹੁਣ ਅੱਗੇ ਇੱਕ ਕੁੰਡਾ ਬੁਣ ਕੇ ਫਿਰ ਅੱਗੇ ਧਾਗਾ ਕਰਕੇ ਇੱਕ, ਅੱਗੇ ਧਾਗਾ ਕਰਕੇ ਦੋ, ਅੱਗੇ ਧਾਗਾ ਕਰਕੇ ਤਿੰਨ, ਫਿਰ ਅੱਗੇ ਧਾਗਾ ਕਰਕੇ ਚਾਰ ਕੁੰਡੇ ਬੁਣਨੇ ਨੇ। ਫਿਰ ਉਸੇ ਤਰ੍ਹਾਂ ਰਿਪੀਟ, ਪੰਜ ਦਾ ਇੱਕ। ਫਿਰ ਇੱਕ ਕੁੰਡਾ ਬੁਣ ਕੇ ਅੱਗੇ ਧਾਗਾ ਕਰਨਾ ਹੈ, ਇੱਕ, ਦੋ, ਤਿੰਨ, ਚਾਰ, ਫਿਰ ਇੱਕ, ਦੋ, ਤਿੰਨ, ਚਾਰ ਤੇ ਪੰਜ, ਪੰਜ ਦਾ ਇੱਕ। ਹੁਣ ਇਹ ਅੱਗੇ ਫੇਰ ਉਵੇਂ ਦੋ ਵਾਰ ਅੱਗੇ ਧਾਗਾ ਕਰਕੇ ਬੁਣਨਾ, ਦੋ ਮੋਰੀਆਂ ਹੋ ਜਾਣਗੀਆਂ। ਇੱਕ ਧਾਗਾ ਬੁਣ ਕੇ ਫਿਰ ਅੱਗੇ ਧਾਗਾ ਕਰਨਾ ਇਸ ਤਰ੍ਹਾਂ। ਇਹ ਦੋਨਾਂ ਸਾਈਡਾਂ ਤੇ ਦੋ ਦੋ ਰਹਿ ਗਈ। ਬਾਕੀ ਇਹ ਜਿਹੜੀਆਂ ਦੋ ਦੋ ਇਧਰ ਮੋਰੀਆਂ ਕੀਤੀਆਂ ਨੇ, ਇਹ ਜਿਹੜੀਆਂ ਇਹ ਪੰਜ ਦਾ ਇੱਕ ਹੁੰਦਾ, ਇਹ ਇਹਨਾਂ ਦੀਆਂ ਆ ਗਈਆਂ। ਐਂਡ ਤੇ ਬੁਣਤੀ ਇਸ ਤਰ੍ਹਾਂ ਖਤਮ ਕਰਨੀ ਹੈ। ਚਲੋ ਹੁਣ ਆ ਗਈ ਪੁੱਠੀ ਸਿਲਾਈ।
ਪੁੱਠੀ ਸਿਲਾਈ ਸਾਰੀ ਜਿਹੜੇ ਆਪਾਂ ਅੱਗੇ ਧਾਗਾ ਕਰਕੇ ਬੁਣਿਆ ਸੀ, ਇਹਨੂੰ ਵੀ ਬੁਣਨਾ ਹੈ। ਇਹਦਾ ਆਪਾਂ ਕੁੰਡਾ ਬਣਾ ਲੈਣਾ ਹਰੇਕ ਦਾ, ਜਿਹੜਾ ਵਲ ਪਾਇਆ ਸੀ ਇਹਦਾ ਹਰੇਕ ਦਾ ਕੁੰਡਾ ਬਣਾਉਣਾ, ਸਾਰੀ ਸਿਲਾਈ ਪੁੱਠੀ ਪਾਉਣੀ ਹੈ। ਇਹ ਬਹੁਤ ਹੀ ਸੌਖੀ ਬੁਣਤੀ ਹੈ ਤੇ ਵੈਸੇ ਨਿਬੜਦਾ ਵੀ ਬਹੁਤ ਹੈ ਇਹਦੇ ਨਾਲ, ਬੁਣਾਈ ਬਹੁਤ ਨਿਬੜਦੀ ਹੈ ਤੇ ਪਸ਼ਮ ਵੀ ਜ਼ਿਆਦਾ ਨਹੀਂ ਆਉਂਦੀ ਇਹਦੇ ਵਿੱਚ ਤੇ ਡਿਜ਼ਾਈਨ ਸੋਹਣਾ ਵੀ ਬਹੁਤ ਲੱਗਦਾ ਹੈ।
ਦੇਖਣ ਨੂੰ ਤਾਂ ਇੰਨੀ ਔਖੀ ਲੱਗਦੀ ਹੈ।
ਨਹੀਂ, ਦੇਖਣ ਨੂੰ ਲੱਗਦੀ ਹੈ ਪਰ ਬਣਾਉਣੀ ਬਹੁਤ ਸੌਖੀ ਹੈ। ਹਾਂਜੀ, ਇਹ ਸਾਰੀ ਸਿਲਾਈ ਪੁੱਠੀ ਦੀ ਪੁੱਠੀ ਪੈ ਗਈ। ਜਿਹੜੇ ਆਪਾਂ ਵਲ ਪਾਇਆ ਸੀ ਉਹਨਾਂ ਨੂੰ ਬੁਣ ਲਿਆ। ਹੁਣ ਅਗਲੀ ਸਿਲਾਈ ਸਿੱਧੀ, ਬਿਲਕੁਲ ਸਿੱਧੀ, ਕੁਛ ਨਹੀਂ ਇਹਦੇ ਵਿੱਚ ਬੁਣਤੀ ਪਾਉਣੀ। ਹੁਣ ਦੋ ਸਿਲਾਈਆਂ ਸਿੱਧੀਆਂ ਲੰਘ ਜਾਣਗੀਆਂ। ਹਾਂਜੀ, ਇਹ ਸਿੱਧੀ ਸਿਲਾਈ ਸਿੱਧੀ ਪੈ ਗਈ ਤੇ ਅੱਗੇ ਪੁੱਠੀ ਸਿਲਾਈ ਫਿਰ ਪੁੱਠੀ, ਇਸ ਤਰ੍ਹਾਂ ਪੁੱਠੀ ਬੁਣਨੀ ਹੈ। ਇਹ ਤਿੰਨ ਸਿਲਾਈਆਂ ਸਿੱਧੀਆਂ ਹੀ ਪੈ ਜਾਂਦੀਆਂ ਨੇ, ਮਤਲਬ ਪੁੱਠੇ ਪਾਸੇ ਪੁੱਠੀ, ਸਿੱਧੇ ਪਾਸੇ ਸਿੱਧੀ। ਇਹ ਬੁਣਤੀ ਬਣਾਉਣ ਤੋਂ ਬਾਅਦ ਚ ਤਿੰਨ ਸਿਲਾਈਆਂ ਪੈ ਕੇ ਤੇ ਚਾਰ ਸਿਲਾਈਆਂ ਦੀ ਬੁਣਤੀ ਹੈ। ਹੁਣ ਆਪਾਂ ਅਗਲੀ ਸਿਲਾਈ, ਇਹ ਚੌਥੀ ਸਿਲਾਈ ਹੋ ਗਈ, ਅਗਲੀ ਸਿਲਾਈ ਚ ਆਪਾਂ ਫੇਰ ਅਗਲੀ ਬੁਣਤੀ ਪਾਵਾਂਗੇ। ਹੁਣ ਅਗਲੀ ਤੁਹਾਨੂੰ ਪਾ ਕੇ ਦਿਖਾਉਣੀ ਆ। ਹਾਂਜੀ, ਹੁਣ ਤਿੰਨ ਸਿੱਧੀਆਂ ਪੈ ਕੇ ਫਿਰ ਇਹ ਚੌਥੀ ਸਿਲਾਈ ਤੇ ਫਿਰ ਬੁਣਤੀ, ਦੋ ਸਿੱਧੇ ਲਾਉਣੇ, ਅੱਗੇ ਧਾਗਾ ਕਰਕੇ ਉਦਾਂ ਹੀ ਦੋ ਵਲ ਪਾਉਣੇ ਦੋ ਵਾਰਾਂ, ਫਿਰ ਪੰਜ ਦਾ ਇੱਕ। ਧਾਗਾ ਬੁਣ ਕੇ ਇਹਦੇ ਨਾਲ ਫਿਰ 1, 2, 3, 4, ਫਿਰ ਪੰਜ ਦਾ ਇੱਕ। ਬਹੁਤ ਹੀ ਸੌਖੀ ਬੁਣਤੀ ਹੈ। ਸਿੱਧਾ ਲਾਇਆ, 1, 2, 3, 4।
ਐਂਡ ਤੇ 1, 2। ਹੁਣ ਜੀ ਆਪਾਂ ਪੁੱਠੀ ਸਿਲਾਈ ਸਾਰੀ ਪਾ ਲਾਂਗੇ ਪੁੱਠੀ, ਤੇ ਜਿਹੜਾ ਆਪਾਂ ਵਲ ਪਾਇਆ ਉਹਨੂੰ ਆਪਾਂ ਬੁਣ ਲਾਂਗੇ। ਇਸ ਤਰ੍ਹਾਂ ਇਹ ਬੁਣਤੀ ਬਣਦੀ ਹੈ ਚਾਰ ਸਿਲਾਈਆਂ 'ਚ, ਇੱਕ 'ਚ ਬੁਣਤੀ ਬਣਦੀ ਹੈ ਤੇ ਤਿੰਨ ਇਹਦੇ ਸਿੱਧੀਆਂ ਪੈ ਜਾਂਦੀਆਂ। ਆ ਦੇਖੋ, ਹੁਣ ਇਹ ਪੁੱਠੀ ਸਿਲਾਈ ਫੇਰ ਸਾਰੀ ਪੁੱਠੀ ਪੈ ਜੂਗੀ, ਫੇਰ ਦੋ ਸਿਲਾਈਆਂ, ਫੇਰ ਇੱਕ ਸਿੱਧੀ ਇੱਕ ਪੁੱਠੀ, ਫੇਰ ਚੌਥੀ ਸਿਲਾਈ ਤੇ ਆਪਾਂ ਫੇਰ ਐਵੇਂ ਉਵੇਂ ਜਿਵੇਂ ਰਿਪੀਟ ਕਰਨਾ ਹੈ। 5 ਦਾ ਇੱਕ ਤੇ ਤਿੰਨ ਧਾਗਿਆਂ ਤੇ ਚਾਰ ਵਾਰਾਂ ਆਹ ਵਲ ਪਾਉਣੇ ਨੇ ਜੀ ਚਾਰ ਤੇ। ਇਹ ਕੋਟੀ 'ਚ ਵੀ ਪਾ ਸਕਦੇ ਹਾਂ ਆਪਾਂ, ਜੈਕਟ 'ਚ ਵੀ ਪਾ ਸਕਦੇ ਹਾਂ। ਤੇ ਇਹ ਮੈਂ ਤਿੰਨ ਪਲਾਈ ਉੱਨ ਲਈ ਹੈ। ਇਹ ਤਿੰਨ ਪਲਾਈ ਦੇ ਉੱਤੇ 9 ਨੰਬਰ ਨਾਲ ਬਹੁਤ ਸੋਹਣਾ ਆਉਂਦਾ ਹੈ ਕੁੰਡਾ ਇਹਦੇ ਨਾਲ। ਤਿੰਨ ਪਲਾਈ ਉੱਨ ਹੈ ਤੇ ਆ ਦੇਖੋ, 9 ਨੰਬਰ ਸਿਲਾਈ ਹੈ। ਇਹ ਵਧੀਆ ਠੀਕ ਹੈ। ਤੇ ਇਹੀ ਬੁਣਤੀ ਦੀ ਅਸੀਂ ਜੈਕਟ ਬਣਾਈ ਹੈ। ਆ ਦੇਖੋ, ਇਹ ਥੋੜਾ ਜਿਹਾ ਇਹਦੇ ਵਿੱਚ ਉੱਨ ਦੇ ਵਿੱਚ ਡਿਜ਼ਾਈਨ ਹੈ, ਤਾਂ ਕਰਕੇ ਇਹ ਜੇ ਆਪਾਂ ਕਹੀਏ ਵੀ ਬਹੁਤ ਹੀ ਜ਼ਿਆਦਾ ਨਹੀਂ ਉੱਠੀ, ਤੇ ਲਾਈਟ ਕਲਰ 'ਚ ਵੈਸੇ ਉੱਠਦੀ ਵਧੀਆ। ਇਹ ਦੋ ਕਲਰ ਵਾਲੀ ਦੇ ਵਿੱਚ ਡਿਜ਼ਾਈਨ ਦੇ ਵਿੱਚ ਕੋਈ ਵੀ ਬੁਣਤੀ ਹੈ ਉਹ ਜ਼ਿਆਦਾ ਉਠਾ ਨਹੀਂ ਦਿੰਦੀ। ਇਹੀ ਬੁਣਤੀ ਦੀ ਅਸੀਂ ਜੈਕਟ ਬਣਾਈ ਹੈ।
ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਇਹ ਜੈਕਟ ਬਣਾਉਣ ਤੇ?
ਜੈਕਟ ਤਾਂ ਬੁਣਨ ਤੇ ਡਿਪੈਂਡ ਕਰਦਾ ਹੈ, ਇਹਦਾ ਕੋਈ ਟਾਈਮ ਦੀ ਲਿਮਟ ਨਹੀਂ ਹੁੰਦੀ। ਵੈਸੇ ਬੁਣੀ ਚੱਲੋ ਤਾਂ ਛੇਤੀ ਬਣ ਜਾਂਦਾ ਹੈ। ਜੇ ਮਾੜਾ ਮੋਟਾ ਟਾਈਮ ਕੱਢ ਕੇ ਬੁਣਦੇ ਰਹਿਣਾ ਸ਼ੌਂਕ ਨੂੰ ਤਾਂ ਫਿਰ ਜ਼ਿਆਦਾ ਟਾਈਮ ਲੱਗ ਜਾਂਦਾ ਹੈ। ਹਾਂ, ਇਹਨਾਂ ਦਾ ਡਿਜ਼ਾਈਨ ਹੈ ਥੋੜਾ ਜਿਹਾ ਸੈੱਟ ਕਰਨ ਵਾਲਾ ਹਲੇ, ਬਣਾਈ ਹੈ ਨਵੀਂ, ਪਾਈ ਨਹੀਂ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਜੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰਿਓ।